ਅੱਜ ਸਾਡੇ ਨਾਲ ਭੁਝੰਗੀ ਸਿੰਘ ਨੇ, ਜਿਹੜੇ ਕਿ ਕਿਹਾ ਜਾ ਰਿਹਾ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਪੈਦਲ ਚੱਲ ਕੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਸਮਰਥਨ ਤੇ ਆਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਨਾਮ ਵੀ ਜਾਣਦੇ ਹਾਂ, ਕਦੋਂ ਉਹ ਚੱਲੇ ਸੀਗੇ, ਕੀ ਕਾਰਨ ਨੇ ਉਹਨਾਂ ਨੂੰ ਲੱਗਿਆ ਕਿ ਇਹ ਯੂਨੀਵਰਸਿਟੀ ਦੇ ਵਿੱਚ ਧਰਨੇ ਦੇ ਵਿੱਚ ਹਾਜ਼ਰ ਹੋਣਾ ਚਾਹੀਦਾ, ਉਹਨਾਂ ਨੂੰ ਆਪਦੀ ਹਾਜ਼ਰੀ ਲਾਉਣੀ ਚਾਹੀਦੀ ਹੈ। ਪਹਿਲਾਂ ਤਾਂ ਬਾਬਾ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਆ ਆਪਣਾ ਤੇ ਆਪਾਂ ਕੀ ਸੱਚੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਤੁਸੀਂ ਇੱਥੇ ਆਉਂਦੇ ਹੋ ਤੇ ਕੀ ਕਾਰਨਾਂ ਕਰਕੇ ਆਉਂਦੇ ਹੋ?
ਬਾਬਾ ਜੀ, ਇਸ ਕਰ ਆਪਣਾ ਨਾਮ ਆ, ਸ਼ੁਭ ਨਾਮ ਸਾਡਾ ਭਾਈ ਹਰਮਨਪ੍ਰੀਤ ਸਿੰਘ ਆ ਤੇ ਸਾਡਾ ਇਲਾਕਾ ਨੰਗਲ ਡੈਮ ਲਾਗੇ ਤਲਵਾੜਾ ਪਿੰਡ ਆ ਤੇ ਉੱਥੇ ਆਪਾਂ ਉੱਥੋਂ ਚੱਲੇ ਪਏ ਸੀਗੇ। ਤੇ ਸਾਡਾ ਮਕਸਦ ਹੈ ਬਾਬਾ ਜੀ, ਕਿਉਂਕਿ ਆਪਣਾ ਫਿਊਚਰ ਇਸੀ ਯੂਨੀਵਰਸਿਟੀ 'ਚ ਹੈ ਤੇ ਕਿਉਂਕਿ ਆਪਾਂ ਇਸ ਕਰਕੇ ਤੁਰ ਕੇ ਆਏ ਕਿ ਬਾਬਾ ਜੀ, ਅਸੀਂ ਪਹਿਲਾਂ ਵੀ ਕਾਫੀ ਗੁਰਧਾਮਾਂ ਦੇ ਪੈਦਲ ਜਾ ਚੁੱਕੇ ਹਾਂ, ਜਿਵੇਂ ਕਿ ਹਜ਼ੂਰ ਸਾਹਿਬ, ਉਹ ਤੋਂ ਬਾਅਦ ਦਮਦਮਾ ਸਾਹਿਬ, ਅਨੰਦਪੁਰ ਸਾਹਿਬ ਔਰ ਅਕਾਲ ਤਖਤ ਸਾਹਿਬ, ਇਹ ਚਾਰ ਸਥਾਨ 'ਤੇ ਆਏ ਹਾਂ। ਹੁਣ ਆਪਣਾ ਨੈਕਸਟ ਮੋਟਿਵ ਵੀ ਆਪਾਂ ਦੱਸਾਂਗੇ, ਅੱਗੇ ਵੀਡੀਓ 'ਚ ਪਾਵਾਂਗੇ। ਤੇ ਇਸ ਵੇਲੇ ਆਪਾਂ ਤਾਂ ਆਏ ਇਸ ਮੌਕੇ ਤੇ ਕਿਉਂਕਿ ਭਾਈ ਪੁਨੀਤ ਸਿੰਘ ਦਾ ਸਿੰਘ ਸਕੇਟਿੰਗ 1984, ਉਹਨਾਂ ਨਾਲ ਸਾਡੇ ਵਿਚਾਰ ਹੋਏ ਸੀਗੇ, ਭਾਈ ਸਾਹਿਬ ਜੀ ਧਰਨੇ ਤੇ, ਉਹ ਕਹਿੰਦੇ ਭਾਈ ਸਾਹਿਬ ਜੀ ਆਪਾਂ ਆਪ ਆਏ ਹਾਂ, ਤੁਸੀਂ ਸੰਘਰਸ਼ਣ ਵਾਸਤੇ ਆਓ ਜ਼ਰੂਰ।